ਸਵੇਰੇ ਹੀ ਮੇਰਾ ਨਜਾਇਜ਼ ਜਿਹੜੇ ਬੰਦੇ ਟੰਗੇ ਮੇਰੇ ਘਰ ਵਾਲਾ ਨਾ ਕੁਸ਼ਲ ਸ਼ਰਮਾ ਹੋਰ ਵੀ ਕਾਫੀ ਬੰਦੇ ਨਾਲ ਨਜਾਇਜ਼ ਪਾਏ ਆ ਤੇਜ ਸਿੰਘ ਸਰਪੰਚਾ ਜੀ ਮੌਜੂਦੇ ਦਾ ਸਰਪੰਚਾ ਭਾਜੀ ਆਮ ਪਾਰਟੀ ਦਾ ਇਹਨਾਂ ਨੇ ਅੱਜ 302 ਦਾ ਕਰ ਭਾਜੀ ਜਿਹੜਾ ਕਰਵਾ ਚੌਥ ਵਾਲੇ ਦਿਨ ਮਤਲਬ ਗੋਰੀਆਂ ਚੱਲੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕੇ ਲਿਆਂਦਾ ਤੁਹਾਨੂੰ ਖੁਦ ਚੱਲ ਕੇ ਆਏ ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕਰ ਗਿਆ ਦੱਸੀ ਕਿ ਕੀ ਗੱਲਬਾਤਾਂ ਕੀ ਨਹੀਂ ਆ ਖੁਦ ਤਿਆਰ ਹੋ ਕੇ ਆਏ ਜੇ ਭਾਜੀ ਇੱਥੇ ਭੱਜਣ ਵਾਲੇ ਹੁੰਦੇ ਤਾਂ ਅਸੀਂ ਉਦੋਂ ਰਾਤ ਵੀ ਭੱਜ ਸਕਦੇ ਸੀ ਪਰ ਅਸੀਂ ਤੌਰ ਬੰਦਿਆਂ ਨੂੰ ਸ਼ੇਰਾਂ ਵਾਂਗ ਇਹੀ ਰਹਿ ਕੇ ਪਿੰਡ ਜਾਜਨਾ ਕੋ ਅਰੈਸਟ ਕੀਤਾ ਇਹਨਾਂ ਨੇ ਲਿਆ ਕੇ ਘਰੋਂ ਲਿਆ ਕੇ ਕੋਈ ਗੱਲ ਨਹੀਂ ਦੱਸੀ ਬੜਾ ਸੋਨਾ ਇਹਨਾਂ ਰੱਖਿਆ ਹੈ ਵਧੀਆ ਇਹਨਾਂ ਨੇ ਸਾਡੇ ਬੰਦਿਆਂ ਨੂੰ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾਤੀ ਹੈ ਤੇ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਂਦੇ ਨਾ ਜੋ ਮਰਜ਼ੀ ਭਾਜੀ ਮੈਨੂੰ ਸਾਬਤ ਕਰ ਦੇਵੇ ਜੇ ਮੇਰਾ ਬੰਦਾ ਆ ਮੇਰਾ ਸਾਰਾ ਪਿੰਡ ਖੜਿਆ ਆ ਮੇਰਾ ਪਿੰਡ ਕਹਾ ਦੇ ਵੀ ਜੇ ਮੇਰਾ ਘਰ ਦਾ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਨੂੰ ਸਰਪੰਚ ਨੇ ਪਾਲੀ ਮੋਕੇ ਦੇ ਸਰਪੰਚ ਨੇ ਸਰਪੰਚ ਮੋਕੇ ਦੇ ਸਰਪੰਚ ਭਾਜੀ ਤਰ ਨਾ ਲਾਉਣਾ ਅਹੀਂ ਤਰ ਨਾ ਲਾਉਣਾ ਅਹੀਂ ਉੱਥੇ ਤਾਂ ਕਹੀਂ ਮੁੰਡਾ ਲੈ ਕੇ ਆਈ ਘਰ ਵਾਲਾ ਲੈ ਕੇ ਜਾਣਾ ਨਹੀਂ ਤੇ ਮੈਂ ਇੱਥੇ ਆਜਾ ਇੱਥੇ ਨਹੀਂ ਤਾਂ ਅੱਜ ਮੈਂ ਤੇਲ ਪਾ ਕੇ ਆਪਣੇ ਆਪ ਨੂੰ ਖੜ੍ਹ ਲੈਣਾ ਭਾਜੀ ਮੇਰੀ ਇਹੀ ਗੱਲ ਜਸ਼ਨੀਰ ਸਿੰਘ ਆਈ ਇੰਡ ਬਾਜਪੁਰਾ ਮੇਰਾ ਲੜਕਾ ਬਲਦੇਵ ਸਿੰਘ ਆ ਜੀ ਜਿਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ ਮੈਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਇਹ ਗੱਲ ਕਹੂੰਗਾ ਕਿ ਮੇਰਾ ਲੜਕਾ ਛੱਡਤਾ ਜਾਵੇ ਜੇ ਲੜਕਾ ਛੱਡਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੇ ਨਾ ਛੱਡਣਗੇ ਤਾਂ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲੈ ਕੇ ਇੱਥੇ ਆਪਣੇ ਐਸਐਸਸੀ ਸਾਡੇ ਦਫ਼ਤਰ ਬੈਠ ਕੇ ਮੋਰਚਾ ਲਾ ਦੂੰਗਾ ਤੇ ਜੇ ਮੇਰੇ ਨੂੰ ਅਨਸਾਰ ਨਾ ਮੈਂ ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਕੇ ਤੇਜ਼ਵਾਗ ਅੱਗ ਲਾ ਕੇ ਸੜ ਜਾਣਾ ਵਾ ਇਹ ਪ੍ਰਸ਼ਾਸਨ ਇਹ ਜ਼ਿੰਮੇਵਾਰ ਐਸੇ ਪ੍ਰਸ਼ਾਸਨ ਹੋਏਗਾ ਹਾਂ ਬੋਲੋ ਬੋਲੋ ਸਭਾਂ ਚਾਹ ਇਹਨੂੰ ਮੋੜ ਦਿੱਤੀ ਆ। ਸਾਨੂੰ ਬਹੁਤ ਜਿਆਦਾ ਕਮਨ ਹਮ ਮਹਾਜਨ ਮੁੰਡਾ ਮਰਿਆ ਸਾਨੂੰ ਬਹੁਤ ਜਿਆਦਾ ਦੁੱਖ ਆ। ਅਸੀਂ ਇਹੀ ਕਹਿੰਨੇ ਵੀ ਬਹੁਤ ਮਾੜਾ ਆ ਕਿ ਇਹ ਮਾਂ ਦੇ ਪੁੱਤ ਮਰਨੇ ਨਹੀਂ ਚਾਹੀਦੇ। ਪਰ ਪਾਜੀ ਤੁਹਾਡਾ ਨਾਲ ਕੋਈ ਲਿੰਕ ਨਹੀਂ ਹੈਗਾ। ਸਾਨੂੰ ਕਿਉਂ ਫਸਾਇਆ ਜਾਂਦੇ ਆ? ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ। ਸਾਡੇ ਕਿਹੜਾ ਦੁਸ਼ਮਣੀ ਹੈ ਨਹੀਂ ਪਾਜੀ? ਦੁਸ਼ਮਣੀ ਸਾਰੀ ਇਹਨਾਂ ਦੇ ਨਾਲ। ਇਹ ਇਹ ਦੇ ਆਪਣਾ ਬੜਾ ਵਧੀਆ ਟਾਈਮ ਪਿੰਡ ਬੈਕ ਕਰ ਰਹੇ ਆ ਸਰਪੰਚੀ ਕਰ ਰਹੇ ਆ। 5 ਕਿਲੇ ਮੇਰੇ ਕੋ ਪੈਲੇ ਆ ਮੈਂ ਬਹੁਤ ਵਧੀਆ ਰੋਟੀ ਖਾ ਰਿਹਾ ਮੈਂ ਐਸ ਡੀਰ ਟਾਇਰਾਂ ਬੀਲੀ ਬੋਰਡ ਤੋਂ ਜੀ। ਤੁਹਾਡਾ ਬੇਡਾ ਸਰਪੰਚ ਆ। ਆ ਬ ਬੜੀ ਵਧੀਆ ਰੋਟੀ ਖਾਣ ਬੇੜਾ ਇੱਕ ਮਰਾਇਤਰੀ ਚਾਹ ਪਰਿਵਾਰ ਸਮੇਤ ਉੱਥੇ ਬੈਠਾ ਹੋਆ। ਅੱਲੇ ਦੇ ਵਿੱਚ ਜਿਹੜਾ 10 ਤਰੀਕ ਨੂੰ ਕਰਵਾ ਚੌਥਾਲੇ ਦਿਨ ਦੋ ਕਤਲ ਹੋਏ ਆ। ਕੱਲੀ ਗੱਲ ਤੇ ਇਹ ਕਿ ਕੰਨਮ ਮਾਜੰਦਾ ਜਿਹੜਾ ਕਤਲ ਹੋਇਆ ਉਹ ਕੱਲਾ ਬਟਾਲੇ ਨੂੰ ਨਹੀਂ ਪੂਰੇ ਪੰਜਾਬ ਨੂੰ ਇਸ ਚੀਜ਼ ਦਾ ਦੁੱਖ ਆ। ਦਿਲੋਂ ਦੁੱਖ ਆ। ਕਿ ਉਸ ਬੱਚੇ ਦਾ ਨਜਾਇਜ਼ ਕਤਲ ਹੋਇਆ। ਲੋਕਾਂ ਦੇ ਮਨਾਂ 'ਚ ਰੋਸ ਆ, ਸਾਡੇ ਮਨਾਂ 'ਚ ਰੋਸ ਆ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਉਸ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲੇ? ਜਿਹੜੇ ਅਸਲੀ ਦੋਸ਼ੀ ਆ ਅਸਲੀ ਸ਼ੂਟਰ ਨੇ ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਦਵੇ ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦਵੇ ਨਾ ਕਿ ਕਿਸੇ ਦਾ ਨਜਾਇਜ਼ ਪੁੱਤ ਬਾਹਰ ਤੋਂ ਪੁਲਿਸ ਗੈਂਗਸਟਰ ਬਣਾਵੇ ਜਦੋਂ ਅਸੀਂ ਕਿਸੇ ਤੇ ਨਜਾਇਜ਼ ਪਰਚਾ ਦਵਾਂਗੇ ਕਿਸੇ ਤੇ ਨਜਾਇਜ਼ ਐਫ ਆਈ ਆਰ 302 ਦੀ ਕਰਾਂਗੇ ਉਹ ਆਲਰੇਡੀ ਉਹਦੀ ਜ਼ਿੰਦਗੀ ਤਾਂ ਖਤਮ ਹੈ ਮੈਂ ਕਿਸੇ ਤੇ ਨਾ આરોਪ ਲਾਉਣਾ ਤੇ ਨਾ ਮੈਨੂੰ ਕੋਈ ਲੋੜ ਆ ਮੈਂ ਸਿੱਧੇ ਤੌਰ ਤੇ ਗੱਲ ਕਹਿ ਰਿਹਾ ਕਿ ਬਲਦੇਵ ਸਿੰਘ ਅਲੀਵਾਲ ਬਿਲਕੁਲ ਇਸ ਪਰਚੇ ਵਿੱਚ ਨਜਾਇਜ਼ ਆ 6 1% ਬਲਦੇਵ ਸਿੰਘ ਅਲੀਵਾਲ ਦਾ ਕਸੂਰ ਨਿਕਲਦਾ ਮੈਂ ਉਹਦੇ ਪਰਿਵਾਰ ਨੇ ਨਾਲ ਗੱਲ ਕਰਦਾ ਨਾਲ ਲੈ ਕੇ ਜਾਣਾ ਚੌਂਚ ਖਿਲਾੜ ਕੇ ਐਸਐਸਪੀ ਦਫ਼ਤਰ ਅੱਗੇ ਗੋਲੀ ਮਾਰਦਣ ਅਨਕਾਊਂਟਰ ਕਰਦਣ ਅਸੀਂ ਸੀ ਨਹੀਂ ਕਰਾਂਗੇ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਅੱਜ ਚੌਥਾ ਦਿਨਾਂ ਨੂੰ ਥਾਣੇ ਚ ਭਾਲਿਆ ਦਾ ਉਹਦੇ ਪਰਿਵਾਰ ਦਾ ਬੁਰਾ ਹਾਲ ਹੈ ਉਹਦੇ ਮਾਂ ਪਿਓ ਦਾ ਬੁਰਾ ਹਾਲ ਹੈ ਯਾਰ ਇਹ ਕੋਈ ਇਨਸਾਫ ਥੋੜਾ ਹੈ ਅਸਲੀ ਦੋਸ਼ੀ ਲੱਭੀ ਆਪਾਂ ਕਿ ਦੋਸ਼ੀ ਅਸਲੀ ਕਿਹੜਾ ਹੈ ਹੋਰ ਤਾਂ ਪਤਾ ਹੀ ਪੁੱਛ ਗੱਲ ਕਰਕੇ ਨਹੀਂ ਰਾਜੀ ਸਾਨੂੰ ਤੇ ਇਹ ਗੱਲ ਇਨਵੈਸਟੀਗੇਸ਼ਨ ਕਰ ਰਹੇ ਯਾਰ ਇਨਵੈਸਟੀਗੇਸ਼ਨ ਇੱਦਾਂ ਥੋੜਾ ਕਰ ਰਹੇ ਆ ਤੁਸੀਂ ਐਫ ਆਈ ਆਰ ਚ ਦਰਜ ਕਰਤਾ ਉਹਨੂੰ ਤਾਂ ਤੁਸੀਂ ਡਾਕੀ ਕਰਤਾ ਬਲਦੇਵ ਸਿੰਘ ਨੂੰ ਮਤਲਬ ਮੇਰੇ ਕਹਿਣ ਦਾ ਮਤਲਬ ਸਿੱਧਾ-ਸਿੱਧਾ ਫੰਡਾ ਇਹ ਹੈ ਕਿ ਤੁਸੀਂ ਅਸਲ ਦੋਸ਼ੀ ਲੱਭ ਕੇ ਕੰਮ ਆ ਜਾਂਦੇ ਪਰਿਵਾਰ ਨੂੰ ਇਨਸਾਫ ਦਿਓ ਹੀ ਇਹ ਚੌਨੀਆ ਕੀ ਸੂਰ ਤੱਕ ਰਿਲੀਜ਼ ਕਰਨ ਮੇਰੇ ਕੋ ਦੇਖੋ ਬਲਦੇਵ ਸਿੰਘ ਦਾ ਪਰਿਵਾਰ ਮੇਰੇ ਕੋ ਆਇਆ ਉਹਦੀ ਵਾਈਫ ਉਹਦਾ ਪਰਿਵਾਰ ਉਹਦੇ ਬੱਚੇ ਉਹਦਾ ਫਾਦਰ ਮੈਨੂੰ ਆ ਕੇ ਕਹਿਣ ਲੱਗੇ ਸਾਡੀ ਮਦਦ ਕਰੋ ਦੇਖੋ ਮੈਂ ਪਹਿਲਾਂ ਤਾਂ ਮੈਂ ਇੱਕ ਬੇਨਤੀ ਤੁਹਾਡੇ মিডিਆ ਰਾਈ ਹੱਥ ਜੋੜ ਕੇ ਕਰਨਾ ਚਾਹਣਾ ਕਿ ਜਿਹੜੇ ਮੇਰੇ ਭਰਾ ਗੈਂਗਵਾਰਾ ਪੰਜਾਬ ਚ ਕਰ ਰਹੇ ਹੋ ਆਹ ਵੇਖੋ ਲੋਕਾਂ ਦੇ ਪੁੱਤ ਨਜਾਇਜ਼ ਮਾਰ ਰਿਆ ਇਹ ਕੰਮ ਨਾ ਕਰੋ ਪੰਜਾਬ ਦੀ ਜਵਾਨੀ ਦਾ ਕਹਨ ਨਾ ਕਰੋ ਪੰਜਾਬ ਚ ਗੈਂਗਵਾਰ ਨਾ ਕਰੋ ਬਈ ਜੇ ਸਵੇਰ 11 ਵਜੇ ਤੱਕ ਇਹ ਰਿਲੀਜ਼ ਨਹੀਂ ਕਰਦੇ ਉਹਦੀ ਜ਼ਿੰਮੇਵਾਰੀ ਫਿਰ ਜੋ ਉਹਦਾ ਪਰਿਵਾਰ ਸਟੈਂਡ ਲਏਗਾ ਬਲਦੇਵ ਸਿੰਘ ਦਾ ਉਹਦੇ ਵਿੱਚ ਮੈਂ ਆਪਣੇ ਸਾਥੀਆਂ ਸਮੇਤ ਇਹਨਾਂ ਨਾਲ ਧਰਨੇ ਤੇ ਬੈਠਾਂਗਾ ਪੂਰਾ ਢੱਟ ਕੇ ਵਿਰੋਧ ਕਰਾਂਗੇ ਮੈਂ